ਇਤਿਹਾਸ ਦਾ ਵਿਗੜਿਆ ਹੋਇਆ ਰੂਪ, ਅਰਥਾਤ ਅਸ਼ੁੱਧ ਤੇ ਮਿਥਿਹਾਸਿਕ ਘਟਨਾਵਾਂ ਭਰਿਆ ਇਤਿਹਾਸ ਇੱਕ ਵਿਸਫੋਟਕ ਹੈ, ਜਿਹਦੇ ਭਿਆਨਕ ਭਾਂਬੜ 'ਚ ਮਨੁੱਖਤਾ ਜਲ ਕੇ ਰਾਖ ਹੋ ਜਾਂਦੀ ਹੈ, ਸੁਆਹ ਹੋ ਜਾਂਦੀ ਹੈ ਤੇ ਪੁੱਤਾਂ ਨੂੰ ਕੁਪੁੱਤ ਬਣਾ ਦਿੰਦਾ ਹੈ ਤੇ ਕੌਮਾਂ ਵਿੱਚ ਸੱਜਰੀਆਂ ਦੁਸ਼ਮਣੀਆਂ ਖੜੀਆਂ ਹੋਣ ਦਾ ਕਾਰਨ ਬਣ ਜਾਂਦਾ ਹੈ, ਜਿਸ ਦਾ ਅਸੀਂ ਭਿਆਨਕ ਦ੍ਰਿਸ਼ ਉੱਨੀ ਸੌ ਸੰਤਾਲੀ 'ਚ ਭਾਰਤ ਪਾਕ ਵੰਡ ਸਮੇਂ ਵੇਖ ਚੁੱਕੇ ਹਾਂ, ਜਿਸ ਦਾ ਸੰਤਾਪ ਸਾਨੇ ਭੋਗਿਆ ਜਦੋਂ ਪੰਜਾਬੀ ਪੰਜਾਬੀਆਂ ਦਾ ਘਾਣ ਹੋਇਆ, ਪੰਜਾਬ ਦਾ ਘਾਣ ਹੋਇਆ ਤੇ ਪੰਜਾਬੀਅਤ ਦਾ ਘਾਣ ਹੋਇਆ। ਫਿਰ ਤੋਂ ਅਜਿਹੀ ਕੋਈ ਘਟਨਾ ਨਾ ਵਾਪਰੇ, ਇਸੇ ਮਕਸਦ ਨੂੰ ਮੁੱਖ ਰੱਖ ਕੇ ਅਸੀਂ ਇੱਕ ਸੀਗੀ ਸੰਸਥਾ ਸਿੱਖ ਮੁਸਲਿਮ ਸਾਂਝਾਂ ਦੇ ਨਾਮ ਤੇ ਗਠਨ ਕੀਤਾ ਸੀ, ਤਾਂ ਕਿ ਸਾਡੇ ਵਿਚਕਾਰ ਉਹੀ ਏਕਤਾ ਤੇ ਪਿਆਰ ਪੈਦਾ ਹੋ ਜਾਵੇ ਜੋ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ, ਰਾਏ ਬੁਲਾਰ ਮੁਹੰਮਦ ਭੱਟੀ, ਸ਼ੇਖ ਬ੍ਰਹਮ ਤੇ ਗੁਰੂ ਸਾਹਿਬ ਦੇ ਉਸਤਾਦ ਸੈਯਦ ਹਸਨ ਆਦਿ ਹੋਰਾਂ ਵਿਚਕਾਰ ਸੀ, ਜੋ ਪਿਆਰ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਸੂਫੀ ਮੀਆਂ ਮੀਰ ਜੀ ਵਿਚਕਾਰ ਸੀ, ਜੋ ਪਿਆਰ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਭਾਈ ਮਰਦਾਨਾ, ਕੋਟਲਾ ਨਿਹੰਗ ਖਾਂ, ਨਬੀ ਖਾਂ, ਗਨੀ ਖਾਂ ਤੇ ਗੁਰੂ ਸਾਹਿਬ ਦੇ ਉਸਤਾਦ ਮੌਲਵੀ ਪੀਰ ਮੁਹੰਮਦ ਆਦਿ ਹੋਰਾਂ ਵਿਚਕਾਰ ਸੀ। ਦੂਸਰੀ ਗੱਲ ਜਿਹੜੀ ਮੈंने ਰੱਖਣੀ ਚਾਹੁੰਦੀ ਹਾਂ ਇੱਥੇ ਤੁਹਾਡੇ ਸਾਹਮਣੇ, ਇੱਕ ਸੱਚਾਈ ਹੈ ਕਿ ਅੰਗਰੇਜ਼ਾਂ ਨੇ ਭਾਰਤ ਤੇ ਰਾਜ ਕਰਦੇ ਸਮੇਂ ਜੋ ਇਤਿਹਾਸ ਤਿਆਰ ਕਰਵਾਇਆ, ਉਸ ਵਿੱਚ ਇਤਿਹਾਸਿਕ ਸੱਚਾਈਆਂ ਨੂੰ ਦਰਜ ਕਰਨ ਦੀ ਥਾਂ ਆਪਣੇ ਸਿਆਸੀ ਹਿੱਤਾਂ ਨੂੰ ਬਥੇਰੇ ਮੁੱਖ ਰੱਖਿਆ ਤੇ ਦੁਸ਼ਭਾਵਨਾਵਾਂ ਤੋਂ ਪ੍ਰੇਰਿਤ ਮਿਥਿਹਾਸਿਕ ਘਟਨਾਵਾਂ ਪਰ ਇਤਿਹਾਸ ਤਿਆਰ ਕਰਵਾਇਆ, ਤਾਂ ਕਿ ਭਾਰਤੀਆਂ ਭਾਰਤ ਦੀਆਂ ਕੌਮਾਂ ਦੀ ਜਿਹੜੀ ਏਕਤਾ ਹੈ, ਜਿਹੜੀ ਕਿ ਉਹਨਾਂ ਦੇ ਰਾਜ ਲਈ ਹਾਨੀਕਾਰਕ ਸੀ, ਉਹਨੂੰ ਅਨੇਕਤਾ 'ਚ ਬਦਲਿਆ ਜਾ ਸਕੇ। ਅੰਗਰੇਜ਼ੀ ਦਿਮਾਗ ਇਹ ਗੱਲ ਭਲੀ ਭਾਂਤ ਜਾਣਦਾ ਸੀ ਕਿ ਸਿੱਖ ਤੇ ਮੁਸਲਮਾਨ ਭਾਰਤ ਦੀਆਂ ਦੋ ਦਲੇਰ ਕੌਮਾਂ ਹਨ, ਜਿਨ੍ਹਾਂ ਦੀ ਏਕਤਾ ਤੇ ਮਿਲਾਪ ਅੰਗਰੇਜ਼ ਰਾਜ ਦੀਆਂ ਜੜ੍ਹਾਂ ਨੂੰ ਛੇਤੀ ਹੀ ਖੋਖਲਿਆ ਕਰਨ ਦਾ ਕਾਰਨ ਬਣ ਸਕਦਾ ਹੈ। ਇਸ ਲਈ ਅੰਗਰੇਜ਼ੀ ਦਿਮਾਗ ਨੇ ਅਜਿਹੀਆਂ ਸਾਖੀਆਂ ਤੇ ਮਿਥਿਹਾਸਿਕ ਘਟਨਾਵਾਂ ਸਿੱਖਾਂ ਤੇ ਮੁਸਲਮਾਨਾਂ ਦੇ ਇਤਿਹਾਸ ਵਿੱਚ ਦਰਜ ਕਰਾਈਆਂ ਜੋ ਇਹਨਾਂ ਦੋਹਾਂ ਕੌਮਾਂ ਨੂੰ ਕਦੇ ਵੀ ਇੱਕ ਦੂਜੇ ਦੇ ਨੇੜੇ ਨਾ ਹੋਣ ਦੇਣ। ਹੁਣ ਇੱਥੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਜੋ ਇਤਿਹਾਸ ਅੰਗਰੇਜ਼ਾਂ ਨੇ ਤਿਆਰ ਕਰਵਾਏ ਉਹ ਕਿਹੋ ਜਿਹੇ ਹੋਣਗੇ ਜਾਂ ਕਿਹੋ ਜਿਹੇ ਹੋਣੇ ਚਾਹੀਦੇ ਨੇ। ਜੇ ਸਿੱਖਾਂ ਤੇ ਮੁਸਲਮਾਨਾਂ ਦੇ ਇਤਿਹਾਸ ਵਿੱਚ ਅਜਿਹੀਆਂ ਮਿਥਿਹਾਸਿਕ ਘਟਨਾਵਾਂ ਦਰਜ ਨਾ ਹੁੰਦੀਆਂ ਜੋ ਇਹਨਾਂ ਦੋਹਾਂ ਕੌਮਾਂ ਨੂੰ ਇੱਕ ਦੂਜੇ ਤੋਂ ਦੂਰ ਲੈ ਜਾਣ ਦਾ ਕਾਰਨ ਬਣੀਆਂ, ਤਾਂ ਸਿੱਖ ਮੁਸਲਮ ਏਕਤਾ ਨੂੰ ਕੋਈ ਵੀ ਅਨੇਕਤਾ 'ਚ ਬਦਲਣ ਦੇ ਯੋਗ ਨਹੀਂ ਹੋ ਸਕਦਾ ਸੀ। ਤੇ ਉਹ ਜਿਹੜਾ ਇਤਿਹਾਸ ਨੂੰ ਬਦਲਣ ਦਾ ਸਿਲਸਿਲਾ ਹੈ, ਉਹ ਅਫਸੋਸ ਇਹ ਹੈ ਕਿ ਸੰਤਾਲੀ ਤੋਂ ਬਾਅਦ ਵੀ ਚੱਲਦਾ ਰਿਹਾ, ਅੱਜ ਵੀ ਚੱਲ ਰਿਹਾ, ਸਾਡੇ ਸਾਹਮਣੇ ਇਤਿਹਾਸ ਬਦਲਿਆ ਜਾ ਰਿਹਾ ਨਾ। ਤੇ ਤੀਸਰਾ ਜਿਹੜਾ ਪੁਆਇੰਟ ਹੈ ਉਹ ਇਹ ਹੈ ਵੀ ਸ਼੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਨੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੀ ਬਾਣੀ ਵਿੱਚ ਜਿਹੜੀ ਮੁਸਲਮਾਨ ਦੀ ਤਾਰੀਫ ਕੀਤੀ ਹੈ, ਉਹ ਮੁਸਲਮਾਨ ਮੋਮਦਿਲ ਹੋ ਕੇ ਕੀਤੀ ਹੈ ਆ ਕੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਰੂ ਮਹੱਲਾ ਪੰਜਵਾਂ ਅੰਗ ਦਸ ਸੌ ਤਿਰਾਸੀ। ਹੁਣ ਜ਼ਕਰੀਆ ਖਾਨ ਜ਼ਾਲਮ ਹੈ, ਮੱਸਾ ਰੰਗੜ ਜ਼ਾਲਮ ਹੈ, ਸੂਬਾ ਸਰਹੰਦ ਵਜ਼ੀਰ ਖਾਨ ਜ਼ਾਲਮ ਹੈ, ਪਰ ਮੁਸਲਮਾਨ ਜ਼ਾਲਮ ਨਹੀਂ ਹੈ।
ਮੁਸਲਮਾਨ ਜ਼ਾਲਮ ਨਹੀਂ।
ਕਿਉਂ? ਕਿਉਂਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੀ ਬਾਣੀ 'ਚ ਸਪਸ਼ਟ ਕਰ ਦਿੱਤਾ, ਇੱਕ ਗੁਰਸਿੱਖ ਮੁਸਲਮਾਨ ਨੂੰ ਜ਼ਾਲਮ ਨਹੀਂ ਕਹਿ ਸਕਦਾ।
ਹੂੰ
ਕਿਉਂ? ਕਿਉਂਕਿ ਗੁਰਬਾਣੀ ਅੱਗੇ ਸਿਰ ਨਿਵਾਉਣ ਵਾਲਾ ਹੀ, ਗੁਰਬਾਣੀ ਅੱਗੇ ਸਰੈਂਡਰ ਕਰਨ ਵਾਲਾ ਹੀ, ਗੁਰਬਾਣੀ ਅੱਗੇ ਆਤਮ ਸਮਰਪਣ ਕਰਨ ਵਾਲਾ ਹੀ ਗੁਰੂ ਦਾ ਸਿੱਖ ਹੈ, ਗੁਰਬਾਣੀ ਤੇ ਕਿੰਤੂ ਕਰਨ ਵਾਲਾ ਨਹੀਂ ਹੈ।
ਹੂੰ ਹੂੰ ਹੂੰ
ਇੱਕ ਨੰਬਰ। ਦੂਸਰਾ ਪੁਆਇੰਟ ਜਿਹੜਾ ਹੈ, ਸਿੱਖ ਇਤਿਹਾਸ ਅਨੁਸਾਰ ਗੁਰੂ ਸਾਹਿਬਾਨ ਸਰਵ ਗਿਆਤਾ ਤੇ ਜਾਣੀ ਜਾਣ ਹੁੰਦੇ ਨੇ, ਇਹੀ ਕਿਹਾ ਜਾਂਦਾ ਨਾ।
ਹੂੰ
ਤੇ ਇਸ ਦਾ ਮਤਲਬ ਹੈ ਵੀ ਗੁਰੂ ਸਾਹਿਬ ਤਾਂ ਹਰ ਚੀਜ਼ ਪਹਿਲਾਂ ਹੀ ਜਾਣਦੇ ਸੀ, ਤੇ ਗੁਰੂ ਸਾਹਿਬ ਨੂੰ ਇਹ ਵੀ ਪਤਾ ਸੀ ਵੀ ਅੱਗੇ ਕੀ ਹੋਣ ਵਾਲਾ ਹੈ।
ਹੂੰ ਬਿਲਕੁਲ।
ਇਸ ਦੇ ਬਾਵਜੂਦ ਵੀ ਗੁਰੂ ਸਾਹਿਬ ਨੇ ਨਾ ਕੇਵਲ ਮੁਸਲਮਾਨ ਮੋਮਦਿਲ ਹੋਵੇ ਆਖ ਕੇ, ਮਤਲਬ ਹੋਇਆ ਕੀ ਇਹਦਾ, ਮੁਸਲਮਾਨ ਕਾਈਂਡ ਹਾਰਟਡ, ਰਹਿਮਦਿਲ, ਦਇਆ ਕਰਨ ਵਾਲਾ।
ਹੂੰ ਹੂੰ ਹੂੰ
ਗੁਰੂ ਸਾਹਿਬ ਨੇ ਮੁਸਲਮਾਨ ਮੋਮਦਿਲ ਹੋਵੇ ਆ ਕੇ ਨਾ ਕੇਵਲ ਇਹਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਰਜ ਕੀਤਾ, ਬਲਕਿ ਰਹਿੰਦੀ ਦੁਨੀਆ ਤੱਕ ਲਾਗੂ ਵੀ ਕਰਤਾ।
ਹੂੰ
ਕਿਉਂਕਿ ਗੁਰੂ ਸਾਹਿਬ ਜਾਨੀ ਜਾਨ ਤੇ ਸਰਬ ਗਿਆਤਾ ਹੋਣ ਕਰਕੇ ਜਾਣਦੇ ਸੀ ਕਿ ਮੁਸਲਮਾਨ ਨਾ ਤਾਂ ਗੁਰੂ ਸਾਹਿਬਾਨ ਦਾ ਤਾਂ ਸਿੱਖਾਂ ਦਾ ਦੁਸ਼ਮਣ ਉਸ ਸਮੇਂ ਸੀ ਤੇ ਨਾ ਹੀ ਭਵਿੱਖ ਵਿੱਚ ਹੋਵੇਗਾ।
ਹੂੰ ਹੂੰ
ਹਾਂ, ਇੱਕ ਹਾਕਮ ਦੇ ਤੌਰ ਤੇ ਅੱਜ ਦਾ ਹਾਕਮ ਵੀ ਉਹੀ ਕੁਝ ਕਰ ਰਿਹਾ ਜੋ ਉਸ ਵੇਲੇ ਹਾਕਮਾਂ ਨੇ ਕੀਤਾ ਸੀ।
ਹੂੰ
ਆਮ ਤੌਰ ਤੇ ਇੱਕ ਹਾਕਮ ਆਪਣੀ ਉਹਦੇ ਲਈ ਹਕੂਮਤ ਪਹਿਲਾਂ ਹੁੰਦੀ ਹੈ, ਧਰਮ ਮਗਰੋਂ, ਬਲਕਿ ਹਾਕਮ ਤਾਂ ਆਪਣੀ ਹਕੂਮਤ ਲਈ ਧਰਮ ਦਾ ਇਸਤੇਮਾਲ ਕਰਦਾ ਹੈ, ਧਰਮ ਨੂੰ ਵਰਤਦਾ ਹੈ।
ਹੂੰ
ਅੱਜ ਵੀ ਵਰਤਿਆ ਜਾ ਰਿਹਾ ਹੈ। ਅੱਜ ਦਾ ਧਰਮ ਦੇ ਹੋਕੇ ਲਾ ਲਾ ਕੇ ਹਕੂਮਤਾਂ ਹਾਸਲ ਕੀਤੀਆਂ, ਪ੍ਰਾਪਤ ਤੇ ਚਲਾਈਆਂ ਜਾ ਰਹੀਆਂ ਨੇ। ਇਸ ਲਈ ਅਜਿਹੇ ਖੁਦਗਰਜ਼ ਹਾਕਮਾਂ ਨੂੰ ਮੁੱਖ ਰੱਖ ਕੇ ਸਾਨੂੰ ਆਪਸੀ ਭਾਈਚਾਰਕ ਸਾਂਝ ਤੇ ਇਨਸਾਨੀਅਤ ਨੂੰ ਲੀਰੋ ਲੀਰ ਨਹੀਂ ਕਰਨਾ ਚਾਹੀਦਾ। ਹੁਣ ਦੇ ਵਿੱਚ
ਮੁਸਲਮਾਨ ਮੁਸਲਮਾਨ ਜ਼ਾਲਮ ਨਹੀਂ ਹੈ ਤੁਸੀਂ ਕਹਿਤਾ, ਪਰ ਆਪਾਂ ਨਹੀਂ ਨਹੀਂ ਆਪਾਂ ਜਹਾਂਗੀਰ ਨੂੰ ਤਾਂ ਜ਼ਾਲਮ ਕਹਿ ਸਕਦੇ ਹਾਂ, ਆਪਾਂ ਔਰੰਗਜ਼ੇਬ ਨੂੰ ਤਾਂ ਜ਼ਾਲਮ ਕਹਿ ਸਕਦੇ ਹਾਂ ਫਿਰ।
ਗੁਰੂ ਸਾਹਿਬ ਨੇ ਕਿਹਾ, ਹਾਂ ਬਿਲਕੁਲ ਮੈਂ ਕਿਹਾ, ਮੈਂ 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 ਹਾਂ ਬਿਲਕੁਲ, ਉਹ ਜਿਹੜੇ ਜ਼ਾਲਮ ਨੇ ਉਹ ਹਰ ਕੌਮ 'ਚ ਹੀ ਹੋਏ ਨੇ।
ਹੂੰ
ਨਕਲੀ ਸਿੱਖ ਤੇ ਨਕਲੀ ਮੁਸਲਮਾਨ ਤਾਂ ਹਰ ਜਗ੍ਹਾ ਨੇ ਔਰ ਹਰ ਕੌਮ 'ਚ ਰਹੇ, ਹਰ ਵੇਲੇ ਰਹੇ ਨੇ।
ਹੂੰ
ਮੈਂ ਉਹੀ ਗੱਲ ਕਿਹਾ ਨਾ, ਕਿਉਂਕਿ ਗੁਰੂ ਅਰਜਨ ਦੇਵ ਸ਼ਹੀਦੀ ਨੂੰ ਆਮ ਤੌਰ ਤੇ ਜਦੋਂ ਜਹਾਂਗੀਰ ਨਾਲ ਜੋੜਿਆ ਜਾਂਦਾ, ਫਿਰ ਮੁਸਲਮਾਨ ਕੌਮ ਨਾਲ ਜੋੜ ਦਿੱਤਾ ਜਾਂਦਾ।
ਹੂੰ ਹੂੰ ਹੂੰ
ਇਹ ਚੱਲਦਾ ਹੁੰਦਾ ਨਾ, ਕਿਉਂਕਿ ਜਦੋਂ ਦੇਖਿਆ ਜਾਂਦਾ ਵੀ ਉਹਦਾ ਧਰਮ ਕੀ ਥਾ ਤਾਂ ਜੋੜਤਾ ਜਾਂਦਾ।
ਹੂੰ
ਇਸ ਲਈ ਅੱਜ ਦੇ ਤੁਸੀਂ ਸਵਾਲ ਕੀਤਾ ਹੈ, ਨਾ ਤਾਂ ਮੈਂ ਕਿਸੇ ਦੀ ਬੇਜਾ ਹਮਾਇਤ ਕਰੂੰਗਾ, ਨਾ ਕਿਸੇ ਨੂੰ ਨਿਰਦੋਸ਼ ਸਿੱਧ ਕਰਨ ਦੀ ਕੋਸ਼ਿਸ਼ ਕਰੂੰਗਾ, ਬਲਕਿ ਸਿੱਖ ਲਿਟਰੇਚਰ ਦੇ ਆਧਾਰ ਤੇ ਹੀ ਉਹ ਇਤਿਹਾਸਿਕ ਘਟਨਾਵਾਂ ਪੇਸ਼ ਕਰੂੰਗਾ ਜੋ ਸਿੱਖ ਇਤਿਹਾਸਕਾਰਾਂ ਨੇ ਆਮ ਆਪ ਵਰਣਨ ਕੀਤੀਆਂ ਨੇ, ਤਾਂ ਕਿ ਉਹ ਗੱਲਾਂ ਵੀ ਖੁੱਲ੍ਹ ਕੇ ਸਾਡੇ ਸਾਹਮਣੇ ਆ ਜਾਣ ਜੋ ਹੁਣ ਤੱਕ ਇੱਕ ਪਲਾਨਿੰਗ ਦੇ ਤਹਿਤ, ਇੱਕ ਸਾਜ਼ਿਸ਼ ਦੇ ਤਹਿਤ ਜਾਣਬੁੱਝ ਕੇ ਸਾਡੇ ਅੱਖਾਂ ਤੋਂ ਉਹਲੇ ਰੱਖੀਆਂ ਗਈਆਂ ਜਾਂਦੀਆਂ।
ਹੂੰ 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 ਹੂੰ
ਫਿਰ ਸੰਗਤ ਜੱਜ ਹੈ, ਉਹ ਫੈਸਲਾ ਕਰੇ।
ਹੂੰ ਹੂੰ
ਇੱਥੇ ਵੀ ਗੱਲ ਹੋਰ ਇਸ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ, ਇੱਕ ਐਜੂਕੇਸ਼ਨ ਬੋਰਡ ਵੱਲੋਂ ਪਲੱਸ ਟੂ ਦਾ ਪੇਪਰ ਹੋ ਰਿਹਾ ਸੀ, ਪੇਪਰ ਭੇਜਿਆ ਗਿਆ ਐਜੂਕੇਸ਼ਨ ਬੋਰਡ ਵੱਲੋਂ, ਤੇ ਜਿਹੜਾ ਐਗਜ਼ਾਮੀਨਰ ਸੀ ਉਹਨੇ ਕੱਢ ਕੇ ਪੇਪਰ ਜਿਹੜਾ ਬੋਰਡ ਨੇ ਭੇਜੇ ਬੱਚਿਆਂ ਨੂੰ ਦੇ ਰਿਹਾ।
ਹਾਂਜੀ। ਹੂੰ
ਉਹ ਬੱਚਿਆਂ ਦਾ ਜਿਹੜਾ ਪੇਪਰ ਸੀਗਾ ਉਹ ਕੁਛ ਆਊਟ ਆਫ ਸਿਲੇਬਸ ਦੇ ਸਵਾਲ ਵਿੱਚੋਂ, ਤੇ ਉਹ ਬੱਚਿਆਂ ਨੇ ਉਹਨੂੰ ਟੀਚਰ ਨੂੰ ਘੇਰ ਲਿਆ ਜਿਹੜਾ ਐਗਜ਼ਾਮੀਨਰ ਸੀ, ਵੀ ਤੁਸੀਂ ਇਹ ਕੀਤਾ ਹੈ, ਜੇ ਆਊਟ ਆਫ ਸਿਲੇਬਸ ਹੈ, ਇਸ ਤਰ੍ਹਾਂ ਕੀਤਾ ਹੈ।
ਹੂੰ ਹੂੰ
ਤਾਂ ਉਹਦਾ ਤਾਂ ਐਗਜ਼ਾਮੀਨਰ ਦਾ ਕੋਈ ਕਸੂਰ ਨਹੀਂ ਹੈ।
ਹੂੰ
ਕਸੂਰ ਤਾਂ ਜੇ ਉਹਨਾਂ ਨੂੰ ਕੋਈ ਆਬਜੈਕਸ਼ਨ ਹੈ ਐਜੂਕੇਸ਼ਨ ਬੋਰਡ ਤੇ ਕਰਨ ਨਾ ਐਗਜ਼ਾਮੀਨੇਸ਼ਨ, ਕਿਉਂਕਿ ਉਹਨਾਂ ਤਾਂ ਖੋਲ੍ਹ ਕੇ ਦੱਸਿਆ।
ਹੂੰ
ਇਸੇ ਤਰ੍ਹਾਂ ਹੀ ਮੈਂ ਇਹਦੇ ਵਿੱਚ ਆਪਣੇ ਵੱਲੋਂ ਜਾਂ ਮੁਸਲਿਮ ਰਾਈਟਰ ਵੱਲੋਂ ਜਾਂ ਮੁਸਲਿਮ ਵਿਦਵਾਨ ਵੱਲੋਂ ਕੋਈ ਗੱਲ ਨਹੀਂ ਆਖਾਂਗਾ। ਜੋ ਕੁਝ ਵੀ ਕਹਾਂਗਾ ਸਿੱਖ ਲਿਟਰੇਚਰ ਦੇ ਆਧਾਰ ਤੇ ਤੇ ਸਿੱਖ ਇਤਿਹਾਸਕਾਰਾਂ ਵੱਲੋਂ ਵਰਣਨ ਕਰਾਂਗਾ।
ਹੂੰ
ਗੁਰੂ ਸਾਹਿਬ ਜਿਹੜੀ ਸ਼ਹੀਦੀ ਹੈ, ਜਦੋਂ ਜੇ ਅਸੀਂ ਨਿਰਪੱਖ ਹੋ ਕੇ ਝਾਤ ਮਾਰਦੇ ਹਾਂ ਤਾਂ ਉਹਦੇ ਸਾਨੂੰ ਤਿੰਨ ਮੁੱਖ ਕਾਰਨ ਵਿਖਾਈ ਦਿੰਦੇ ਨੇ।
ਹੂੰ
ਪਹਿਲਾ ਹੈਗਾ ਪ੍ਰਿਥੀ ਚੰਦ, ਜਿਹੜਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਕਾ ਵੱਡਾ ਭਰਾ ਸੀ, ਜੋ ਕਿ ਗੁਰੂ ਗੱਦੀ ਨਾ ਮਿਲਣ ਕਰਕੇ ਗੁਰੂ ਸਾਹਿਬ ਦੀ ਜਾਨ ਦਾ ਬੈਰੀ ਬਣ ਗਿਆ ਸੀ, ਕਿਉਂਕਿ ਇਹ ਝਗੜਾ ਤਾਂ ਗੁਰੂ ਗੱਦੀ 'ਚ ਚੱਲਦਾ ਆਇਆ, ਗੱਦੀ ਤੇ ਵੀ ਚੱਲਦਾ ਹੁੰਦਾ।
ਹੂੰ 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 ਹੂੰ
ਦੂਸਰਾ ਜਿਹੜਾ ਸੀਗਾ ਇਹਦਾ ਕਾਰਨ ਵੱਡਾ ਹੈਗਾ ਪ੍ਰਿਥੀ ਚੰਦ, ਜਿਹੜਾ ਕਿ ਲਾਹੌਰ ਦਾ ਰਹਿਣ ਵਾਲਾ ਸੀ, ਸ਼ਾਹੀ ਖੱਤਰੀ ਸੀ ਤੇ ਦਿੱਲੀ ਦਰਬਾਰ 'ਚ ਅਹਿਲਕਾਰ ਸੀ।
ਹੂੰ ਚੰਦੂ ਹਾਂ, ਤੁਸੀਂ ਪ੍ਰਿਥੀ ਚੰਦ ਕਿਹਾ।
ਚੰਦੂ ਲਾਲ। ਸੌਰੀ, ਚੰਦੂ ਲਾਲ, ਚੰਦੂ ਲਾਲ।
ਹੂੰ। ਹੂੰ।
ਪ੍ਰਿਥੀ ਚੰਦ ਤਾਂ ਪਹਿਲਾਂ ਉਹਦੀ ਨਾ ਭਰਾ ਚੰਦੂ ਲਾਲ, ਤੇ ਜਿਸ ਦੀ ਧੀ ਦੇ ਰਿਸ਼ਤੇ ਦਾ ਇਨਕਾਰ ਕੀਤਾ ਸੀ ਗੁਰੂ ਸਾਹਿਬ ਨੇ ਸ੍ਰੀ ਗੁਰੂ ਹਰਗੋਬਿੰਦ ਜੀ ਲਈ, ਤੇ ਇਸ ਕਰਕੇ ਉਹ ਗੁਰੂ ਸਾਹਿਬ ਦੀ ਜਾਨ ਦਾ ਬੈਰੀ ਬਣ ਗਿਆ ਸੀ ਤੇ ਹਰ ਹਾਲਤ ਵਿੱਚ ਗੁਰੂ ਸਾਹਿਬ ਤੋਂ ਆਪਣੀ ਬੇਇੱਜ਼ਤੀ ਤੇ ਨਾਰਾਜ਼ਗੀ ਦਾ ਬਦਲਾ ਲੈਣਾ ਚਾਹੁੰਦਾ ਸੀ।
ਹਾਂ, ਭਰਾ। ਹੂੰ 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 ਹੂੰ।
ਤੀਸਰਾ ਜਿਹੜਾ ਇਹਦਾ ਕਾਰਨ ਦਿਖਾਈ ਦਿੰਦਾ ਹੈ, ਉਹ ਦਿੰਦਾ ਹੈ ਜਹਾਂਗੀਰ ਤੋਂ ਬਾਗੀ ਹੋਇਆ ਉਸਦਾ ਪੁੱਤਰ ਸ਼ਹਿਜ਼ਾਦਾ ਖੁਸਰੋ, ਜਿਹੜਾ ਬਾਗੀ ਹੋ ਗਿਆ ਸੀ ਤੇ ਉਹ ਗੁਰੂ ਸਾਹਿਬ ਕੋਲੇ ਠਹਿਰਿਆ ਸੀ, ਗੁਰੂ ਸਾਹਿਬ ਨੇ ਆਪਣੇ ਕੋਲ ਠਹਿਰਾਇਆ ਸੀ ਤੇ ਉਹਦੀ ਮਾਲੀ ਸਹਾਇਤਾ ਵੀ ਕੀਤੀ ਸੀ।
ਹੂੰ ਹੂੰ। ਹੂੰ
ਇਹ ਤਿੰਨ ਗੱਲ ਨੇ। ਹੁਣ ਆਪਾਂ ਥੋੜ੍ਹਾ ਇਹਨੂੰ ਵਿਸਤਾਰ ਪੂਰਵਕ ਦੇਖ ਲੈਂਦੇ ਹਾਂ ਥੋੜ੍ਹਾ ਜਿਹਾ।
ਹੂੰ।
ਪ੍ਰਿਥੀ ਚੰਦ ਇਤਿਹਾਸ ਦੱਸਦਾ, ਸਿੱਖ ਇਤਿਹਾਸ ਦੱਸਦਾ ਕਿ ਜਦੋਂ ਪ੍ਰਿਥੀ ਚੰਦ ਦੀ ਜਗ੍ਹਾ, ਪ੍ਰਿਥੀ ਚੰਦ ਬੜਾ ਪੁੱਤਰ ਸੀ, ਉਹ ਚਾਹੁੰਦਾ ਸੀ ਗੁਰੂ ਦੀ ਮਿਲਣੀ ਮਿਲਣੀ ਚਾਹੀਦੀ ਹੈ ਬੜਾ।
ਹੂੰ।
ਸ਼੍ਰੀ ਗੁਰੂ ਰਾਮਦਾਸ ਜੀ ਨੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਗੱਦੀ ਬਖਸ਼ੀ ਤਾਂ ਉਹਨੇ ਇੱਕ ਬਹੁਤ ਬੜਾ ਬਖੇੜਾ ਸ਼ੁਰੂ ਕਰਤਾ।
ਹੂੰ।